ਇਹ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ ਕਾਂਗਰਸੀ, ਕੋਈ ਅਕਾਲੀ ਦਲ ਵਾਲਾ, ਕੋਈ ਬੀਜੇਪੀ ਵਾਲਾ, ਨਾਮੋ ਨਿਸ਼ਾਨ ਮਿਟ ਗਿਆ। 2027 'ਚ ਇਹਦੇ ਨਾਲੋਂ ਵੱਡੀ ਲੀਡ ਨਾਲ ਜਿੱਤ ਕੇ ਹਰ ਐਮਐਲਏ ਔਰ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣਗੇ।
ਪਿਛਲੇ ਦਿਨੀ 11 ਨਵੰਬਰ ਨੂੰ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸਨ, ਜਿਨ੍ਹਾਂ ਦਾ ਰਿਜ਼ਲਟ ਜਿਹੜੇ ਅੱਜ ਦੀ ਡੇਟ ਦੇ ਵਿੱਚ ਹੋਣੇ ਸਨ, ਜਿੱਥੇ ਤੁਹਾਨੂੰ ਦੱਸ ਦਈਏ ਕਿ 13 ਰਾਊਂਡ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਜਿਹੜੀ ਉਮੀਦਵਾਰ ਸੀਗਾ ਉਹ ਅੱਗੇ ਸੀ, ਜਿਸ ਦੇ ਚੱਲਦੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਪ੍ਰੀ ਸੈਲੀਬ੍ਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਜ਼ਿਲ੍ਹਾ ਪ੍ਰਧਾਨ ਅਮਰ ਸੰਧੂ ਦੀ ਰਹਿਨੁਮਾਈ ਦੇ ਵਿੱਚ, ਜਿੱਥੇ ਪੂਰੀ ਹੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਪਹੁੰਚਦੀ ਹੈ। ਉੱਥੇ ਤਸਵੀਰਾਂ ਦਿਖਾਉਣ ਦੀ ਲਗਾਤਾਰ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਢੋਲ ਦੀ ਥਾਪ ਤੇ ਭੰਗੜੇ ਪਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ ਤੇ ਜਿੱਤ ਦੀ ਖੁਸ਼ੀ ਜਿਹੜੀ ਉਹਨਾਂ ਦੇ ਵੱਲੋਂ ਮਨਾਈ ਜਾ ਰਹੀ ਹੈ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਸਨ, ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਵੇਖੇ ਗਏ ਨੇ, ਜਿਸ ਦੇ ਆਧਾਰ ਤੇ ਲੋਕਾਂ ਵੱਲੋਂ ਵੋਟਾਂ ਦੇ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿਹੜੀ ਜਿੱਤ ਪਾਈ ਹੈ। ਇਸ ਮੌਕੇ ਕੀ ਕੁਝ ਕਹਿਣਾ ਇਹਨਾਂ ਸਭ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਜਿੱਤ ਪ੍ਰਾਪਤ ਕੀਤੀ ਹੈ ਜੀ ਇਹ ਤਰਨਤਾਰਨ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜਾ ਖੁਸ਼ੀ ਦਾ ਪਲ ਹੈ ਸਾਡੇ ਵਾਸਤੇ। ਸਾਨੂੰ ਜਿਹੜੀਆਂ ਪੂਰੀਆਂ ਉਮੀਦਾਂ ਸੀਗੀਆਂ ਇੱਥੇ, ਅੱਜ ਸਾਡੇ ਤਰਨਤਾਰਨ ਦੇ ਵੋਟਰਾਂ ਨੇ ਉੱਤੇ ਮੋਹਰ ਲਾ ਕੇ ਇੱਕ ਵਾਰੀ ਫੇਰ ਸਾਡਾ ਵਿਸ਼ਵਾਸ ਹੈ ਉਹ ਕਾਇਮ ਕੀਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਵਿਸ਼ਵਾਸ ਕਾਇਮ ਕੀਤਾ ਹੈ। Because ਕਿਤੇ ਨਾ ਕਿਤੇ ਵਿਰੋਧੀ ਧਿਰ ਇਹਨੂੰ ਸੈਮੀ ਫਾਈਨਲ ਦਾ ਖਿਤਾਬ ਦੇ ਰਹੀ ਸੀਗੀ ਇਸ ਇਲੈਕਸ਼ਨ ਨੂੰ, ਉਹਨਾਂ ਸਾਰਿਆਂ ਨੂੰ ਮੂੰਹ ਤੋੜ ਜਵਾਬ ਮਿਲਿਆ ਹੈ। Because Aam Aadmi party ਆਪਣੇ ਕੰਮਾਂ ਦੇ ਸਿਰ ਤੇ ਅੱਜ ਫਿਰ ਬਾਈ ਇਲੈਕਸ਼ਨਾਂ ਦੇ ਵਿੱਚ ਜਾ ਕੇ ਫਿਰ ਪ੍ਰਚਾਰ ਕਰਕੇ, ਸਾਡੇ ਸਾਰੇ ਸੰਗਠਨ ਦਾ ਇਕਜੁੱਟ ਦੇਖ ਕੇ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾ ਕੇ ਫਿਰ ਇੱਕ ਵਾਰ ਸਾਡੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਈ ਹੈ। ਤਰਨਤਾਰਨ ਦੇ ਵਿੱਚ ਇਸ ਵੇਲੇ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਇਹਦਾ ਸਾਰਾ ਸ਼੍ਰੇਅ ਸਾਡੀ ਸਾਰੀ ਲੀਡਰਸ਼ਿਪ ਨੂੰ ਜਾਂਦਾ ਹੈ, ਸਾਡੇ ਸਾਰੇ ਵੋਲੰਟੀਅਰ ਸਾਹਿਬਾਨ ਨੂੰ ਜਾਂਦਾ ਹੈ, ਜਿਨ੍ਹਾਂ ਨੇ ਰਾਤ ਦਿਨ ਉੱਥੇ ਮਿਹਨਤ ਕੀਤੀ ਹੈ। ਖਾਸ ਕਰਕੇ ਡਿਸਟ੍ਰਿਕਟ ਪਠਾਨਕੋਟ ਦੇ ਹਰ ਇੱਕ ਵੋਲੰਟੀਅਰ ਨੇ ਉੱਥੇ ਜਾ ਜਾ ਕੇ ਆਪਣੀ ਡਿਊਟੀਆਂ ਨਿਭਾਈਆਂ ਨੇ ਤੇ ਬਹੁਤ ਵੱਧ ਚੜ੍ਹ ਕੇ ਉੱਥੇ ਪ੍ਰਚਾਰ ਕੀਤਾ ਹੈ। ਅੱਜ ਅਸੀਂ ਸਾਰੇ ਜਾਣੇ ਬਹੁਤ ਖੁਸ਼ ਹੈ। ਦੇਖੋ, ਹਲੇ ਕਾਊਂਟਿੰਗ ਚੱਲਦੀ ਪਈ ਹੈ, ਹਲੇ 13 ਰਾਊਂਡ ਹੋਏ ਹੈ, ਹਲੇ ਵੀ ਤਿੰਨ ਰਾਊਂਡ ਜਿਹੜੇ ਨੇ ਉਹ ਬਚੇ ਨੇ, ਲੇਕਿਨ ਇੱਕ ਤਰਫਾ ਜਿੱਤ ਹੋ ਚੁੱਕੀ ਹੈ। ਇੱਕ ਤਰਫਾ ਜਿਹੜਾ ਲੋਕਾਂ ਦਾ ਫਤਵਾ ਹੈ ਉਹ ਇਹਨਾਂ ਨੂੰ ਮਿਲ ਚੁੱਕਿਆ ਹੈ ਤੇ ਅਸੀਂ ਇਸ ਕਰਕੇ ਪ੍ਰੀ ਸੈਲੀਬ੍ਰੇਸ਼ਨ ਇੱਥੇ ਸਟਾਰਟ ਕਰ ਦਿੱਤੀ ਹੈ। ਸਾਡੇ ਨਾਲ ਹਲੇ ਹੋਰ ਵੀ ਬਹੁਤ ਸਾਰੇ ਲੋਕੀ ਇੱਥੇ ਜੁੜਦੇ ਪਏ ਨੇ ਤੇ ਪ੍ਰੀ ਸੈਲੀਬ੍ਰੇਸ਼ਨ ਦਾ ਇੱਕੋ ਹੀ ਰਿਜ਼ਲਟ ਹੈ ਕਿ ਆਮ ਆਦਮੀ ਪਾਰਟੀ ਨੇ ਫਿਰ ਤਰਨਤਾਰਨ ਦੇ ਬਾਈ ਇਲੈਕਸ਼ਨ ਦੇ ਵਿੱਚ ਸਾਰਿਆਂ ਨੂੰ ਜਿੱਤ ਪ੍ਰਾਪਤ ਕਰਕੇ ਦਿਖਾਈ।
ਦੇਖੋ, ਇਹ ਬਹੁਤ ਵੱਡੀ ਜਿੱਤ ਹੈ। ਵਾਕਈ ਇਹ ਸਾਡੇ ਕੰਮਾਂ ਨੂੰ ਵੋਟਾਂ ਪਈਆਂ, ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਵੋਟਾਂ ਪਈਆਂ। ਜਿੰਨੀਆਂ ਵੀ ਪਾਰਟੀਆਂ, ਕੋਈ ਤੀਜੇ ਨੰਬਰ ਤੇ ਆ ਰਹੀ ਹੈ, ਕੋਈ ਚੌਥੇ ਨੰਬਰ ਤੇ ਆ ਰਹੀ ਹੈ, ਇਹ ਬਹੁਤ ਹੈਰਾਨ ਪਰੇਸ਼ਾਨ ਨੇ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕਿੱਦਾਂ ਵੋਟਾਂ ਪਾਤੀਆਂ। ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਨੇ, ਲੋਕਾਂ ਨੇ ਭਗਵੰਤ ਮਾਨ ਨੇ ਬਿਜਲੀ ਦੇ ਬਿੱਲ ਜ਼ੀਰੋ ਕੀਤੇ ਆ, ਭਗਵੰਤ ਮਾਨ ਨੇ ਪਿੰਡਾਂ ਦੇ ਖਾਲ ਪੱਕੇ ਕੀਤੇ ਆ। ਅੱਜ ਪੰਜਾਬ ਦਾ 2 ਫੁੱਟ ਪਾਣੀ ਦਾ ਸਤਰ ਉੱਤੇ ਹੋ ਗਿਆ, ਲੋਕਾਂ ਨੇ ਉਹਨੂੰ ਵੋਟਾਂ ਪਾਈਆਂ ਨੇ। ਇਹ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ ਕਾਂਗਰਸੀ, ਕੋਈ ਅਕਾਲੀ ਦਲ ਵਾਲਾ, ਕੋਈ ਬੀਜੇਪੀ ਵਾਲਾ, ਨਾਮੋ ਨਿਸ਼ਾਨ ਮਿਟ ਗਿਆ। 2027 'ਚ ਇਹਦੇ ਨਾਲੋਂ ਵੱਡੀ ਲੀਡ ਨਾਲ ਜਿੱਤ ਕੇ ਹਰ ਐਮਐਲਏ ਔਰ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣਗੇ। ਸਾਡੇ ਪ੍ਰਧਾਨ ਜੀ ਔਰ ਮੇਰੇ ਨਾਲ ਮੇਰੇ ਭਰਾ ਬਾਨੂ ਪ੍ਰਤਾਪ, ਸਾਰੇ ਸੰਗਠਨ ਦੇ ਜਿੰਨੇ ਵੀ ਸਾਡੇ ਮੈਂਬਰ ਨੇ, ਸਾਰੇ ਅਸੀਂ ਇੱਥੇ ਪੂਰਾ ਜ਼ੋਰ ਲਾਇਆ ਔਰ ਪੂਰਾ ਕੰਮ ਕੀਤਾ ਹੈ ਔਰ ਕੰਮਾਂ ਦੇ ਆਧਾਰ ਤੇ ਵੋਟ ਪਈ ਆ। ਲੋਕੀ ਗੱਲਾਂ ਸੁਣਨਾ ਜਿਹੜੀਆਂ ਉਹ ਬੰਦ ਕਰ ਗਏ ਨੇ, ਲੋਕੀ ਫੋਟੋ ਖਿਚਾਣਾ ਬੰਦ ਕਰ ਗਏ ਨੇ। ਲੋਕੀ ਕਹਿੰਦੇ ਨੇ ਜਿਹੜਾ ਵੋਟ ਪਾਏਗਾ, ਜਿਹੜਾ ਕੰਮ ਕਰੇਗਾ, ਉਹਨੂੰ ਅੱਗੇ ਲਿਆਵਾਂਗੇ। ਇਹ ਲੋਕਾਂ ਨੇ ਸਪਸ਼ਟ ਕਰ
ਬੜਾ ਖੁਸ਼ੀ ਦਾ ਪਲ ਹੈ ਜੀ। ਆਮ ਆਦਮੀ ਪਾਰਟੀ ਨੇ ਤਰਨਤਾਰਨ ਦੇ ਵਿੱਚ ਵੀ ਇਹ ਚੁਣਾਵ ਲਗਭਗ ਜਿੱਤ ਲਿਆ। ਪ੍ਰਧਾਨ ਜੀ ਅਮਨਦੀਪ ਸੰਧੂ ਜੀ ਦੀ ਅਗਵਾਈ ਦੇ ਹੇਠ ਪ੍ਰਾਇਰ ਸੈਲੀਬ੍ਰੇਸ਼ਨ ਜਿਹੜਾ ਅੱਜ ਆਮ ਆਦਮੀ ਪਾਰਟੀ ਜ਼ਿਲ੍ਹਾ ਆਫਿਸ ਐਲੀ ਰੋਡ ਦੇ ਵਿੱਚ ਚੱਲ ਰਿਹਾ, ਕਿਉਂਕਿ 11-12 ਹਜ਼ਾਰ ਦੀ ਲੀਡ ਹੋ ਗਈ ਹੈ। ਲਗਭਗ ਜਿੱਤ ਆਮ ਆਦਮੀ ਪਾਰਟੀ ਦੀ ਫਾਈਨਲ ਹੋ ਗਈ ਹੈ ਔਰ ਇਹ ਜਿੱਤ ਅਰਵਿੰਦ ਕੇਜਰੀਵਾਲ ਜੀ ਦੀ ਹੈ, ਇਹ ਜਿੱਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਦੀ ਹੈ, ਇਹ ਜਿੱਤ ਆਮ ਆਦਮੀ ਪਾਰਟੀ ਦੇ ਹਰ ਇੱਕ ਲੀਡਰ ਦੀ, ਹਰ ਇੱਕ ਵਲੰਟੀਅਰ ਦੀ ਹੈ, ਜਿਨ੍ਹਾਂ ਨੇ ਦਿਨ ਰਾਤ ਉਥੇ ਮਿਹਨਤ ਕੀਤੀ। ਔਰ ਮੈਂ ਪੰਜਾਬ ਦੇ ਲੋਕਾਂ ਦਾ, ਪੰਜਾਬ ਵਾਸੀਆਂ ਦਾ, ਖਾਸ ਕਰਕੇ ਤਰਨਤਾਰਨ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ। ਆਮ ਆਦਮੀ ਪਾਰਟੀ ਜ਼ਿੰਦਾਬਾਦ।
ਦੇਖੋ ਜੀ, ਇਹ ਜਿਹੜਾ ਬਾਈ ਇਲੈਕਸ਼ਨ ਦਾ ਰਿਜ਼ਲਟ ਸੀਗਾ, ਇਹ ਸਰਕਾਰ ਦੇ ਜਿਹੜੇ ਕੰਮ ਸੀਗੇ, ਸਰਕਾਰ ਨੇ ਪਿਛਲੇ 3.5 ਸਾਲ 'ਚ ਜਿਹੜੇ ਕੰਮ ਕੀਤੇ ਨੇ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ ਮਾਨਯੋਗ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ, ਇਹ ਇੱਕ ਜਿਹੜੀ ਸਾਡੀ ਕਲੈਕਟਿਵ ਲੀਡਰਸ਼ਿਪ ਹੈ, ਸਾਡੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਅੰਡਰ ਇਲੈਕਸ਼ਨ ਲੜਿਆ ਗਿਆ ਔਰ ਇੱਕ ਇੱਕ ਮੈਂਡੇਟ ਹੈ ਜਿਹੜਾ ਲੋਕਾਂ ਨੇ ਫਤਵਾ ਜਿਹੜਾ ਸਰਕਾਰ ਦੇ ਫੇਵਰ 'ਚ ਦਿੱਤਾ ਹੈ। ਇਸ ਚੀਜ਼ ਨੂੰ ਅਸੀਂ ਜਿਹੜਾ ਇਹਨੂੰ ਇਸ ਸੈਂਸ 'ਚ ਲਈਏ ਕਿ ਜਿਹੜਾ ਸਰਕਾਰ ਦੇ ਜਿਹੜੇ ਕੰਮ ਨੇ, ਉਹ ਓਵਰਆਲ ਪੰਜਾਬ ਦੇ ਜਿਹੜੇ ਲੋਕੀ ਨੇ, ਉਹਨਾਂ ਕੰਮਾਂ ਤੋਂ ਖੁਸ਼ ਨੇ, ਜਿਹਦਾ ਜਿਹੜਾ ਰਿਜ਼ਲਟ ਹੈ ਅੱਜ ਸਾਨੂੰ ਤਰਨਤਾਰਨ ਇਲੈਕਸ਼ਨਾਂ 'ਚ ਦੇਖਣ ਨੂੰ ਮਿਲਿਆ। ਮੈਂ ਇੱਕ ਤਾਂ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਔਰ ਵਿਸ਼ੇਸ਼ ਤੌਰ ਤੇ ਸਾਡੀ ਜ਼ਿਲ੍ਹਾ ਪਠਾਨਕੋਟ ਦੀ ਟੀਮ, ਸਾਡੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਜੀ ਦੀ ਰਹਿਨੁਮਾਈ ਹੇਠ ਸਾਰੇ ਵਲੰਟੀਅਰਸ, ਜਿੰਨੇ ਵੀ ਸਾਡੇ ਦਰਜਾ ਬੇਦਰਜਾ ਵਰਕਰਸ ਨੇ, ਉਹ ਸਾਰਿਆਂ ਨੇ ਉੱਥੇ ਕੰਮ ਕੀਤਾ, ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ। ਤੇ ਮੈਂ ਇਹੀ ਕਾਮਨਾ ਕਰਦਾ ਕਿ ਜਿਹੜਾ ਇਸ ਦਾ ਜਿਹੜਾ ਕੰਮ ਹੈ, ਇਦਾਂ ਹੀ ਜਾਰੀ ਰਵੇ ਤੇ ਆਉਣ ਵਾਲੇ 2027 ਦੇ ਇਲੈਕਸ਼ਨਾਂ 'ਚ ਜਿਹੜਾ ਮੈਂਡੇਟ ਹੈ ਦੁਬਾਰਾ ਆਮ ਆਦਮੀ ਪਾਰਟੀ ਨੂੰ ਮਿਲੇ ਔਰ ਦੁਬਾਰਾ ਜਿਹੜਾ ਅਸੀਂ ਸਰਕਾਰ ਬਣਾਈਏ।